ਪੰਜਾਬ ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਪ੍ਰੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊਜ਼ ਚੈਨਲ ਪੰਜਾਬ ਹੈਡਲਾਈਨ। ਅੱਜ ਤੁਹਾਨੂੰ ਦਿਖਾ ਰਿਹਾ ਨਕੋਦਰ ਚੌਂਕ ਦੇ ਵਿੱਚ, ਜਲੰਧਰ ਦੇ ਨਕੋਦਰ ਚੌਂਕ ਦੇ ਵਿੱਚ, ਜੋ ਕਿ ਇੱਕ ਸੜਕ ਜਿਹੜੀ ਕਿ ਕੁਝ ਦਿਨ ਪਹਿਲਾਂ ਇੱਕ ਸੜਕ ਬਣਾਈ ਗਈ ਸੀ ਔਰ ਇਸ ਸੜਕ ਦੇ ਵਿੱਚ ਇੱਕ 5 ਤੋਂ 6 ਫੁੱਟ ਦਾ ਜਿਹੜਾ ਕਿ ਖੱਡਾ ਬਣ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ, ਸਿਰਫ ਉੱਪਰ ਉੱਪਰ ਹੀ ਸੜਕ ਹੈ, ਥੱਲੇ ਸੜਕ ਦੇ ਜਿਹੜਾ ਕਿ ਬਿਲਕੁਲ ਵੀ ਜਿਹੜਾ ਸੜਕ ਦੇ ਵਿੱਚ ਜ਼ਮੀਨ ਹੀ ਨਹੀਂ ਹੈਗੀ। ਉੱਪਰ ਹੀ ਸੜਕ ਜਿਹੜੀ ਹੈ ਕਿ ਰੱਬ ਆਸਰੇ ਟਿਕੀ ਹੋਈ ਹੈ। ਇਹ ਜੇ ਸਾਡੇ ਜਲੰਧਰ ਸ਼ਹਿਰ ਦੀ ਸਮਾਰਟ ਸਿਟੀ ਦਾ ਹਾਲ। ਜਲੰਧਰ ਸ਼ਹਿਰ ਜੋ ਕਿ ਸਮਾਰਟ ਸਿਟੀ ਦੇ ਨਾਂ ਤੇ ਜਾਣਿਆ ਜਾਂਦਾ ਹੈ, ਤੁਹਾਨੂੰ ਦਿਖਾ ਰਹੇ ਹਾਲਾਤ ਜਲੰਧਰ ਸ਼ਹਿਰ ਦੇ। ਫਿਰ ਵੀ ਟ੍ਰੈਫਿਕ ਪੁਲਿਸ ਵੱਲੋਂ ਇੱਕ ਬੈਰੀਅਰ ਲਗਾ ਦਿੱਤੇ ਗਏ ਨੇ ਤਾਂ ਕਿ ਇੱਥੇ ਜਿਹੜਾ ਕੋਈ ਐਕਸੀਡੈਂਟ ਨਾ ਹੋ ਸਕੇ, ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਪਰ ਦੱਸਦੇ ਆ ਕਿ ਕੁਝ ਦੇਰ ਪਹਿਲਾਂ ਇੱਥੇ ਇਨੋਵਾ ਗੱਡੀ ਔਰ ਇੱਕ ਈ ਰਿਕਸ਼ਾ ਦਾ ਬੜੇ ਜ਼ਬਰਦਸਤ ਤਰੀਕੇ ਨਾਲ ਐਕਸੀਡੈਂਟ ਹੋਇਆ ਔਰ ਲੋਕਾਂ ਨੂੰ ਸੱਟਾਂ ਵੀ ਲੱਗੀਆਂ ਇਸ ਖੱਡੇ ਦੇ ਵਜ੍ਹਾ ਨਾਲ। ਕਮੈਂਟ ਸੈਕਸ਼ਨ ਜ਼ਰੂਰ, ਲੋਕਾਂ ਕੋਲੋਂ ਜਿਹੜਾ ਪੈਸਾ ਵਸੂਲਿਆ ਜਾਂਦਾ ਹੈ ਟੋਲ ਟੈਕਸ ਦਾ ਕਿ ਰੋਡ ਟੈਕਸ ਜਿਹੜਾ ਬਣਾਇਆ ਜਾਂਦਾ ਹੈ, ਗਰੀਬਾਂ ਦੇ ਜਿਹੜੇ ਪੈਸੇ ਦਾ ਰੋਡ।